ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇੱਕ ਅਹਿਮ ਮੁੱਦਾ ਹੈ, ਜੋ ਦਿਨੋਂ ਦਿਨ ਪੰਜਾਬ ਦੇ ਲੋਕਾਂ ਨੂੰ ਖੋਖਲਾ ਕਰਨ ਵਿੱਚ ਉਹ ਲੋਕ ਆਪਣਾ ਵੱਡਾ ਯੋਗਦਾਨ ਪਾ ਰਹੇ ਹੈ, ਜਿਹੜੇ ਪੀਰਾਂ, ਫਕੀਰਾਂ ਔਰ ਦੇਵੀ ਦੇਵਤਿਆਂ ਔਰ ਗੁਰੂਆਂ ਭਗਤਾਂ ਦੇ ਨਾਮ 'ਤੇ ਲੁੱਟ ਖਸੁੱਟ ਕਰਦੇ ਆ। ਗਰੀਬਾਂ ਨੂੰ, ਅਮੀਰਾਂ ਨੂੰ, ਇੱਕ ਰੱਸੇ ਸਾਰਿਆਂ ਨੂੰ ਜਿਹੜਾ ਲੁੱਟਿਆ ਜਾ ਰਿਹਾ, ਠੱਗਿਆ ਜਾ ਰਿਹਾ। ਜੋ ਆਪਣੇ ਘਰਾਂ ਦੇ ਵਿੱਚ ਲਗਭਗ ਪੰਜਾਬ ਦੇ ਹਰ ਪਿੰਡ ਵਿੱਚ, ਸ਼ਹਿਰ ਦੇ ਹਰ ਕਸਬੇ ਵਿੱਚ, ਹਰ ਮੁਹੱਲੇ ਵਿੱਚ ਉਹ ਲੋਕ ਜਿਹੜੇ ਬੈਠੇ ਹੋਏ ਨੇ, ਜਿਨ੍ਹਾਂ ਨੇ ਆਪਣੇ ਘਰ ਕੁਝ ਦੇਵਤਿਆਂ ਦੀਆਂ ਫੋਟੋਆਂ, ਕੁਝ ਪੀਰਾਂ ਫਕੀਰਾਂ ਦੀਆਂ ਫੋਟੋਆਂ ਔਰ ਕੁਝ ਗੁਰੂਆਂ ਦੀਆਂ ਫੋਟੋਆਂ ਰੱਖ ਕੇ, ਕੁਝ ਜੋਤ ਬੱਤੀ ਲਾ ਕੇ, ਕਿਸੇ ਦਾ ਦਿਨ ਵੀਰਵਾਰ ਰੱਖਿਆ, ਕਿਸੇ ਦਾ ਦਿਨ ਐਤਵਾਰ ਹੈ, ਕਿਸੇ ਦਾ ਮੰਗਲਵਾਰ ਹੈ, ਕਿਸੇ ਦਾ ਸ਼ੁੱਕਰਵਾਰ ਹੈ। ਇਹਨਾਂ ਨੇ ਉਹਨਾਂ ਦਿਨਾਂ ਵਿੱਚ ਲੋਕਾਂ ਨੂੰ ਵਹਿਮ ਭਰਮ ਵਿੱਚ ਪਾਉਣਾ, ਕਰਮਕਾਂਡ ਕਰਾਉਣੇ, ਕਰਮਕਾਂਡ ਕਰਨੇ ਔਰ ਸਿਰ ਘੁਮਾ ਕੇ ਆਪਣੇ ਆਪ ਨੂੰ ਕਹਿਣਾ ਵੀ ਮੇਰੇ ਵਿੱਚ ਕੋਈ ਦੈਵੀ ਸ਼ਕਤੀ ਪ੍ਰਗਟ ਹੋਈ ਹੈ ਜਾਂ ਕੋਈ ਦੇਵੀ ਦੇਵਤਾ ਆ ਗਿਆ, ਕੋਈ ਪੀਰ, ਪੈਗੰਬਰ, ਫਕੀਰ, ਸੰਤ ਆ ਗਿਆ। ਸੋ ਇਹੋ ਜਿਹੇ ਲੋਕ ਜਿਹੜੇ ਧਰਮ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਉਹਦੇ ਲਈ ਜਿਹੜੀ ਪ੍ਰੈਸ ਕਾਨਫਰੰਸ ਆਪਾਂ ਫਰੀਦਕੋਟ ਅੱਜ ਕਰ ਰਹੇ ਹਾਂ ਜੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ, ਪਹਿਲੀ ਬੇਨਤੀ ਇਹ ਹੈ ਵੀ ਕਈ ਲੋਕ ਜਿਹੜੇ ਜਿਨ੍ਹਾਂ ਦੇ ਨਾਮ ਅੱਗੇ ਬਾਬਾ ਸ਼ਬਦ ਲੱਗਿਆ, ਬਾਬਾ ਸ਼ਬਦ ਇਹ ਬਾਬੇ ਨਾਨਕ ਨੂੰ ਸ਼ੋਭਦਾ ਹੈ, ਜਿਨ੍ਹਾਂ ਨੇ ਕਲਯੁੱਗ ਦੇ ਵਿੱਚ ਅਵਤਾਰ ਧਾਰਿਆ, ਧਰਤੀ ਨੇ ਰੋ ਕੇ ਪੁਕਾਰ ਕੀਤੀ, ਜਿਹਨੂੰ ਸਾਰੀ ਦੁਨੀਆ ਬਾਬੇ ਦੇ ਨਾਮ ਨਾਲ ਜਾਣਦੀ ਹੈ ਔਰ ਜਿਨ੍ਹਾਂ ਨੇ ਚਾਰ ਉਦਾਸੀਆਂ, ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਪੰਜ ਉਦਾਸੀਆਂ ਦਾ ਜ਼ਿਕਰ ਆਇਆ। ਭਾਈ ਮਰਦਾਨੇ ਨੂੰ ਕੁਝ ਸਮਾਂ ਭਾਈ ਬਾਲੇ ਨੂੰ ਨਾਲ ਲੈ ਕੇ ਪ੍ਰਚਾਰ ਕੀਤਾ ਔਰ ਲੋਕਾਂ ਨੂੰ ਵਹਿਮ ਭਰਮ ਕਰਮ ਕਾਂਡ ਤੋਂ ਮੁਕਤ ਕਰਾਇਆ ਔਰ ਉਹੀ ਸਮਾਂ ਜਿਹੜਾ ਅੱਜ ਫੇਰ ਆ ਚੁੱਕਿਆ ਜੀ।
ਅੱਜ ਪੰਜਾਬ ਦਾ ਉਹ ਇਹੋ ਜਿਹਾ ਪਿੰਡ ਨਹੀਂ ਹੋਣਾ, ਕੋਈ ਇਹੋ ਜਿਹਾ ਸ਼ਹਿਰ ਦਾ, ਜ਼ਿਲ੍ਹੇ ਦਾ ਕੋਈ ਇਹੋ ਜਿਹਾ ਮੁਹੱਲਾ ਨਹੀਂ ਹੋਣਾ ਜਿੱਥੇ ਕਿ ਬਾਬੇ ਔਰ ਬੀਬੀਆਂ ਬੈਠੀਆਂ ਹੋਈਆਂ। ਔਰ ਉਹਨਾਂ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਕੁਕਰਮ ਹੈ, ਸਿਰ ਘੁਮਾਉਣਾ। ਕਈਆਂ ਨੇ ਤਾਂ ਜਟਾਂ ਬਣਵਾਈਆਂ ਹੈ ਜੀ ਸਲੂਨ ਦੇ ਉੱਪਰ ਜਾ ਜਾ ਕੇ। ਕਈ ਸਲੂਨ ਵਾਲੇ ਵੀਰ ਹੈ, ਉਹਨਾਂ ਨਾਲ ਵੀ ਮੇਰੀਆਂ ਗੱਲਾਂ ਹੋਈਆਂ, ਉਹਨਾਂ ਨੇ ਮੈਨੂੰ ਖੁਦ ਦੱਸਿਆ ਮੇਰੀਆਂ ਵੀਡੀਓ ਵੇਖ ਕੇ ਵੀ ਕਈ ਬਾਬੇ ਸਾਡੇ ਕੋਲੇ ਜਟਾਂ ਬਣਵਾਉਣ ਵਾਸਤੇ ਆਉਂਦੇ ਆ। ਜਟਾਧਾਰੀ ਸਾਧੂ ਕੋਈ ਵਿਰਲਾ ਹੁੰਦਾ ਹੈ ਔਰ ਇਹਨਾਂ ਲੋਕਾਂ ਨੇ ਖੁਦ ਜਿਹੜੀਆਂ ਜਟਾਂ ਬਣਵਾ ਕੇ ਤੇ ਲੋਕਾਂ ਨੂੰ ਵਹਿਮ ਭਰਮ ਵਿੱਚ ਪਾਉਣਾ ਸ਼ੁਰੂ ਕੀਤਾ। ਫਿਰ ਇਹ ਜਟਾਂ ਜਿਹੜੀਆਂ ਜੀ ਜਾਂ ਇਹ ਵਾਲ ਆਪਣੇ ਖੁੱਲ੍ਹੇ ਛੱਡ ਕੇ ਘੁਮਾਉਂਦੇ ਆ। ਕਈਆਂ ਨੂੰ ਮੇਰੇ ਸਵਾਲ ਵੀ ਹੋਏ ਆ ਤੇ ਉਹ ਕਹਿੰਦੇ ਜੀ ਸਾਨੂੰ ਲੋਰ ਉੱਠਦੀ ਹੈ। ਵੇਖੋ, ਜਿਹੜੀ ਲੋਰ ਹੁੰਦੀ ਆ ਨਾ ਸਤ ਸੰਗਤ ਦੇ ਵਿੱਚ, ਉਹਦੇ ਵਿੱਚ ਬੰਦਾ ਚਲੋ ਝੂਮਿਆ ਜਾਂਦਾ ਕਹਿ ਸਕਦੇ ਹਾਂ, ਕੋਈ ਥੋੜ੍ਹੀ ਬਹੁਤੀ ਆਪਾਂ ਆਨੰਦ ਮਾਣ ਸਕਦੇ ਹਾਂ। ਕੋਈ ਆਪਣੇ ਸਿਰ 'ਚ ਜਦੋਂ ਆਪਣਾ ਸਿਰ ਥੋੜ੍ਹਾ ਥੋੜ੍ਹਾ ਹਿੱਲਦਾ, ਅੱਖਾਂ ਨੇਤਰ ਬੰਦ ਹੁੰਦੇ, ਆਪਾਂ ਕਹਿੰਦੇ ਹਾਂ ਆਪਾਂ ਗੁਰਬਾਣੀ ਦਾ ਕੀਰਤਨ ਦਾ ਆਨੰਦ ਮਾਣ ਰਹੇ ਹਾਂ। ਇਹ ਜਿਹੜੇ ਫਿਰ ਜੀ ਇੱਦਾਂ ਸਿਰ ਘੁਮਾਉਂਦੇ ਆ ਵੀ ਜਿਵੇਂ ਵੀ ਪਟੇ ਵਾਲੀ ਮਸ਼ੀਨ ਚੱਲਦੀ ਹੈ। ਅਤੇ ਉਹਦੇ ਵਿੱਚ ਮੇਰੇ ਇੱਕ ਤਾਂ ਇਹਨਾਂ ਨੂੰ ਇਹ ਸਵਾਲ ਹੁੰਦੇ ਆ ਵੀ ਉਹਦੇ ਵਿੱਚ ਜਦੋਂ ਇਹ ਕਹਿੰਦੇ ਆ, ਕੋਈ ਕਹਿੰਦਾ ਜੀ ਮੇਰੇ 'ਚ ਕਾਲੀ ਮਾਤਾ ਦਾ ਪ੍ਰਵੇਸ਼ ਹੋ ਗਿਆ। ਕਾਲੀ ਮਾਤਾ ਆਪਾਂ ਆਮ ਕਰਕੇ ਫੋਟੋਆਂ ਦੇ ਵਿੱਚ ਦੇਵੀ ਨੂੰ ਵੇਖਦੇ ਹਾਂ ਵੀ ਉਹਦੀ ਜਿਹੜੀ ਰਸਨਾ ਹੈ, ਜੀਭ ਹੈ, ਉਹ ਪੱਥਰ ਵਿੱਚੋਂ ਮੂਰਤੀ ਘੜਨ ਵਾਲੇ ਨੇ ਉਹ ਜੀਭ ਨੂੰ ਬਾਹਰ ਰੱਖਿਆ। ਚਲੋ ਇਹ ਬਣਾਉਣ ਵਾਲੇ ਦੀ ਇੱਕ ਕਲਾ ਹੈ, ਸਾਡਾ ਦੇਵੀ ਨੂੰ ਪ੍ਰਣਾਮ ਹੈ। ਪਰ ਕਈ ਬੀਬੀਆਂ ਆਪਣੀ ਜੀਭ ਨੂੰ ਬਾਹਰ ਕੱਢ ਲੈਂਦੀਆਂ ਅਤੇ ਉੱਥੇ ਫਿਰ ਜਗਰਾਤਿਆਂ 'ਤੇ ਜਾਂ ਦੀਵਾਨਾਂ ਦੇ ਵਿੱਚ ਸਿਰ ਘੁਮਾਉਂਦੀਆਂ ਵੀ ਸਾਡੇ 'ਚ ਕਾਲੀ ਮਾਤਾ ਨੇ ਪ੍ਰਵੇਸ਼ ਕਰ ਲਿਆ। ਮੈਂ ਤਾਂ ਉਹ ਬੀਬੀਆਂ ਕਈ ਵੇਖੀਆਂ, ਫੜੀਆਂ ਵੀ ਜਿਹੜੀਆਂ ਤਾਂ 4-4 ਦਿਨ ਨਹਾਉਂਦੀਆਂ ਨਹੀਂ, ਉਹਨਾਂ ਵਿੱਚ ਕਾਲੀ ਦੇਵੀ ਜਿਹੜੀ ਪ੍ਰਗਟ ਕਿੱਥੋਂ ਹੋਊਗੀ? ਫਿਰ ਕਈ ਲੋਕ ਨੇ ਜਿਹੜੇ ਬਾਬੇ ਵਡਭਾਗ ਸਿੰਘ ਦੇ ਨਾਂ 'ਤੇ, ਉਹ ਵੀ ਸਿੱਖ ਧਰਮ ਵਿੱਚ ਨੇ, ਉਹ ਵੀ ਜਿਹੜੇ ਸਿਰ ਬੜੇ ਘੁਮਾਉਂਦੇ ਆ। ਅਤੇ ਸਾਡੇ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਬੀਬੀਆਂ ਇਹਨਾਂ ਦੀਆਂ ਚੌਂਕੀਆਂ 'ਤੇ ਜਾ ਕੇ ਢੋਲਕੀ ਛੈਣੇ 'ਤੇ ਉਹ ਸਿਰ ਘੁਮਾਉਂਦੀਆਂ ਵੀ ਅਖੇ ਸਾਡੇ 'ਚ ਜੀ ਭੂਤ ਦਾ ਪ੍ਰਵੇਸ਼ ਹੁੰਦਾ। ਦੂਜੇ ਨੰਬਰ 'ਤੇ ਜਿਹੜੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਲੋਕ ਨੇ, ਇਹ ਜੀ ਵਸ਼ੀਕਰਨ ਕਰਦੇ ਆ। ਤੁਸੀਂ ਕਿਸੇ ਵੀ ਗੱਦੀ 'ਤੇ ਜਾ ਵੜੋ, ਜਿਹੜੇ ਲੋਕ ਜਾਂਦੇ ਆ ਉਹ ਤਾਂ ਸੁਣਨਗੇ ਗੱਲ ਨੂੰ ਅਤੇ ਉਹਨਾਂ ਨੂੰ ਪਤਾ ਵੀ ਹੈ।
ਬਹੁਤ ਸਾਰੀਆਂ ਸਾਡੀਆਂ ਧੀਆਂ ਦੀਆਂ ਫੋਟੋਆਂ, ਬਹੁਤ ਸਾਡੇ ਬੱਚਿਆਂ ਦੀਆਂ ਫੋਟੋਆਂ ਜਿਹੜੀਆਂ ਇਹਨਾਂ ਸਾਧਾਂ ਦੀਆਂ ਗੱਦੀਆਂ ਤੋਂ ਮਿਲਣਗੀਆਂ। ਔਰ ਉਹ ਫੋਟੋਆਂ ਜਦੋਂ ਅਸੀਂ ਪੁੱਛਦੇ ਹਾਂ ਵੀ ਕਿਉਂ ਲਿਆਂਦੀਆਂ, ਕਿਹਨੇ ਦਿੱਤੀਆਂ, ਕਹਿੰਦੇ ਜੀ ਇਹਨਾਂ ਫੋਟੋਆਂ 'ਤੇ ਅਸੀਂ ਵਸ਼ੀਕਰਨ ਕਰਦੇ ਹਾਂ। ਪਹਿਲਾ ਸਵਾਲ ਤਾਂ ਇਹ ਹੈ ਵੀ ਜਿਹੜਾ ਇਹ ਸਿਰ ਘੁਮਾ ਕੇ ਕਹਿੰਦੇ ਆ ਵੀ ਸਾਡੇ 'ਚ ਪੀਰ ਆ ਗਿਆ ਜਾਂ ਕੋਈ ਫਕੀਰ ਆ ਗਿਆ ਜਾਂ ਕੋਈ ਦੇਵੀ ਦੇਵਤਾ ਆ ਗਿਆ, ਸਾਡੇ ਨਾਲ ਬਹਿ ਕੇ ਸਵਾਲ ਕਰਨ, ਅਸੀਂ ਸਵਾਲ ਪੁੱਛਾਂਗੇ, ਸਾਡੇ ਸਵਾਲਾਂ ਦਾ ਜਿਹੜਾ ਜਵਾਬ ਦੇਣ। ਵੀ ਜੇ ਤੁਹਾਨੂੰ ਚਾਨਣਾ ਹੁੰਦਾ ਹੈ, ਕੋਈ ਤੁਹਾਡੇ 'ਚ ਦੇਵੀ ਦੇਵਤਾ ਜਾਂ ਕੋਈ ਪੀਰ ਫਕੀਰ ਪ੍ਰਗਟ ਹੁੰਦਾ ਹੈ, ਤੇ ਸਾਨੂੰ ਦੱਸਣ ਵੀ ਸਾਡੇ ਬੰਦੀ ਸਿੱਖ ਕਿਉਂ ਨਹੀਂ ਰਿਹਾਅ ਹੋ ਰਹੇ। ਸਾਨੂੰ ਦੱਸਣ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ 2015 'ਚ ਬੇਅਦਬੀ ਹੋਈ, ਉਹਦੇ ਦੋਸ਼ੀ ਘੁੰਮ ਫਿਰ ਰਹੇ ਨੇ ਖੁੱਲ੍ਹੇ ਆਜ਼ਾਦ, ਉਹਨਾਂ ਨੂੰ ਕਦੋਂ ਫੜਿਆ ਜਾਣਾ? ਸਰਕਾਰਾਂ ਉਹਨਾਂ 'ਤੇ ਸ਼ਿਕੰਜਾ ਕਦੋਂ ਕੱਸਣਗੀਆਂ? ਦੂਜਾ ਸਵਾਲ ਇਹ ਹੈ ਵੀ ਜਿਹੜਾ ਵਸ਼ੀਕਰਨ ਦਾ ਇਹ ਕਹਿੰਦੇ ਆ, ਬਹੁਤ ਸਾਰੀਆਂ ਐਡਾਂ ਵੀ ਤੁਸੀਂ YouTube 'ਤੇ, Facebook 'ਤੇ ਵੇਖਦੇ ਹੋ ਇਹਨਾਂ ਪਖੰਡੀ ਸਾਧਾਂ ਦੀਆਂ, ਬਾਬਿਆਂ ਦੀਆਂ ਤੇ ਬੀਬੀਆਂ ਦੀਆਂ। ਵਸ਼ੀਕਰਨ ਇਹ ਕਹਿੰਦੇ ਅਸੀਂ ਕਰਦੇ ਹਾਂ, ਅਸੀਂ ਪੰਜਾਬ ਦੇ ਹਰ ਇੱਕ ਸਾਧ ਕੋਲੇ ਜਾਣਾ ਹੈ, ਹਰ ਇੱਕ ਬੀਬੀ ਕੋਲੇ ਜਾਣਾ ਹੈ। ਇੱਕ ਇਹਨਾਂ ਨੇ ਬੜਾ ਗਾਣਾ ਮਸ਼ਹੂਰ ਕਰ ਲਿਆ ਜੀ, ਤੁਹਾਡਾ ਬੁੜ੍ਹਾ ਪਰੌਂਠੇ ਮੰਗਦਾ ਤੇ ਰੌਲਾ ਪੈ ਗਿਆ ਗੱਦੀ ਦਾ। ਹੁਣ ਰੌਲੇ ਪੈਣੇ ਆ ਤੁਹਾਡੇ। ਹੁਣ ਤੁਸੀਂ ਗਾਣਾ ਇੱਕ ਕੱਢ ਦਿਓ ਆਪਦਾ ਵੀ ਬਾਬਿਆਂ ਦਾ ਰੌਲਾ ਪੈਣਾ ਤੇ ਹਰ ਇੱਕ ਸਾਧ ਕੋਲੇ ਅਸੀਂ ਪਹੁੰਚਣਾ ਹੈ। ਆਹ ਜਿਹੜੇ ਸਾਡੇ ਸਵਾਲ ਹੈ, ਜਿਹੜੇ YouTube 'ਤੇ ਇਹ ਵੀਡੀਓ ਪਾਉਂਦੇ ਆ ਸਿਰ ਘੁਮਾਉਣ ਦੀਆਂ ਤੇ ਸਾਡੇ 'ਚ ਪੀਰ ਆ ਗਿਆ, ਫਕੀਰ ਆ ਗਿਆ, ਦੇਵੀ ਦੇਵਤਾ ਆ ਗਿਆ। ਪਹਿਲੀ ਗੱਲ ਤਾਂ ਇਹਨਾਂ 'ਚੋਂ ਕੋਈ ਬਾਬਾ ਇਹੋ ਜਿਹਾ ਨਹੀਂ, ਕੋਈ ਵੀ ਬਾਬਾ ਜਿਹੜਾ ਪੀਰਾਂ ਜਾਂ ਫਕੀਰਾਂ ਜਾਂ ਦੇਵਤਿਆਂ ਦੇ ਵਾਂਗ ਸਾਬਤ ਸੂਰਤ ਹੋਵੇ। ਸਾਰੇ ਘੋਣ ਮੋਣ ਹੁੰਦੇ ਆ। ਸਰਕਾਰਾਂ ਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਸਾਰਿਆਂ ਨੂੰ ਵੀ ਇਹਨਾਂ ਦੀਆਂ ਗੱਦੀਆਂ ਦੇ ਉੱਤੇ ਸ਼ਰੇਆਮ ਜਿਹੜੀਆਂ ਸਿਗਰਟਾਂ, ਸ਼ਰੇਆਮ ਜਿਹੜਾ ਨਸ਼ੇ ਦਾ ਧੰਦਾ ਹੁੰਦਾ ਹੈ। ਔਰ ਇਹਨਾਂ ਦੀਆਂ ਗੱਦੀਆਂ 'ਤੇ ਜਿਹੜੀਆਂ ਸਿਗਰਟਾਂ ਪੀਣੀਆਂ, ਇਹ ਸਮਝੋ ਵੀ ਨਸ਼ੇ ਨੂੰ ਇੱਕ ਬੜ੍ਹਾਵਾ ਦੇਣਾ ਹੈ, ਨਸ਼ੇ ਨੂੰ ਬੜ੍ਹਾਵਾ ਦੇਣਾ। ਇਹ ਨਕੋਦਰ ਵਾਲਾ ਜਿਹੜਾ ਸਾਈਂ ਬਣਿਆ, ਇਹਦੀਆਂ ਵੀ ਇੱਕ ਦੋ ਵੀਡੀਓ ਵਾਇਰਲ ਹੋਈਆਂ, ਜਿਹਦੇ ਵਿੱਚ ਇੱਕ ਦਾੜ੍ਹੀ ਰੱਖੇ ਗੁਰਸਿੱਖ ਬੰਦਾ, ਉਹ ਸ਼ਾਇਦ ਸਿੱਖ ਹੀ ਹੈ, ਅੰਮ੍ਰਿਤ ਨਹੀਂ ਛਕਿਆ, ਉਹਨੂੰ ਇਹ ਲੱਫੜ ਤੱਕ ਮਾਰਨ ਤੱਕ ਜਿਹੜਾ ਜਾ ਰਿਹਾ। ਇਹਨੂੰ ਵੀ ਅਸੀਂ ਪੁੱਛਾਂਗੇ ਜਾ ਕੇ।
ਵੀ ਜਿਹੜਾ ਤੂੰ ਸਿਗਰਟਾਂ ਪੀਂਦਾ ਹੈ, ਆਹ ਗੁਰਦਾਸ ਮਾਨ ਜਿਹੜਾ ਗਾਇਕ ਹੈ, ਇਹ ਬੜਾ ਇਹਨਾਂ ਦੀਆਂ ਉੱਥੇ ਉਸਤਤਾਂ ਕਰਦਾ ਹੈ। ਮੈਂ ਕਹਿੰਦਾ ਪੀਰਾਂ ਫਕੀਰਾਂ ਦੀਆਂ ਉਸਤਤਾਂ ਕਰੋ, ਗੁਣ ਗਾਓ, ਸਾਨੂੰ ਕੋਈ ਇਤਰਾਜ਼ ਨਹੀਂ। ਦੇਵੀ ਦੇਵਤਿਆਂ ਦੇ ਗੁਣ ਗਾਓ, ਜੋਤ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਇਹਨਾਂ ਦੇ ਨਾਂ 'ਤੇ ਜਿਹੜਾ ਤੁਸੀਂ ਆਹ ਹੁੱਕੇ ਭਰ ਭਰ ਪੀਂਦੇ ਆ ਤੰਬਾਕੂ ਦੇ, ਗਾਂਜੇ ਦੇ, ਇਹ ਨਸ਼ੇ ਨੂੰ ਬੜਾਵਾ ਦੇ ਰਹੇ ਹੋ, ਪੰਜਾਬ ਦੀ ਜਵਾਨੀ ਖਤਮ ਕਰ ਰਹੇ ਹੋ। ਅਤੇ ਤੀਸਰਾ ਜਿਹੜਾ ਕੰਮ ਹੈ, ਇੱਕ ਤਾਂ ਹੋ ਗਿਆ ਚਾਨਣਾ, ਵੀ ਚਾਨਣਾ ਹੁੰਦਾ ਸੀ, ਚਾਨਣਾ ਪੁੱਛਣਾ ਵੀ ਸਾਨੂੰ ਵੀ ਦੱਸੋ। ਦੂਜਾ ਵਸ਼ੀਕਰਨ ਵਾਲਾ ਵੀ ਸਾਨੂੰ ਵੀ ਵੱਸ ਵਿੱਚ ਕਰਕੇ ਵਿਖਾਓ ਵੀ ਅਸੀਂ ਤੁਹਾਡੀ ਬੋਲੀ ਬੋਲੀਏ। ਅਤੇ ਉਹਦੇ ਵਿੱਚ ਇੱਕ ਜਿਹੜਾ ਅਹਿਮ ਮੁੱਦਾ ਹੈ, ਅਹਿਮ ਮੁੱਦਾ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰ ਸਾਧ 'ਤੇ ਰੇਡ ਮਾਰਨੀ ਹੈ। ਇਹ ਸਾਡੇ ਤਿੰਨ ਚਾਰ ਜਿਹੜੇ ਸਵਾਲ ਹੋਣਗੇ, ਸਾਡੇ ਸਵਾਲਾਂ ਦਾ ਜਾਂ ਤਾਂ ਜਵਾਬ ਦੇ ਦਿਓ ਜਾਂ ਸਾਨੂੰ ਵੱਸ ਵਿੱਚ ਕਰ ਲਿਓ, ਅਤੇ ਜਾਂ ਚਾਨਣਾ ਤੁਹਾਨੂੰ ਜਦੋਂ ਹੋ ਗਿਆ ਤਾਂ ਸਾਨੂੰ ਦੱਸ ਦਿਓ ਭਾਈ। ਇਹ ਪੀਰਾਂ ਦੇ ਨਾਂ 'ਤੇ, ਦੇਵੀ ਦੇਵਤਿਆਂ ਦੇ ਨਾਂ 'ਤੇ ਲੁੱਟ ਖਸੁੱਟ ਕਰ ਰਹੇ ਆ। ਸੋ ਇਹ ਸਾਡੇ ਕੁਝ ਕੁ ਪ੍ਰਸ਼ਨ ਹੈ ਅਤੇ ਅਸੀਂ ਇਹਨਾਂ ਨੂੰ ਜਿਹੜੇ ਪ੍ਰਸ਼ਨ ਪੁੱਛਣੇ ਹੈ, ਅਤੇ ਜਿਹੜਾ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਲੁੱਟ ਰਹੇ ਹੈ, ਠੱਗ ਰਹੇ ਹੈ, ਵਸ਼ੀਕਰਨ ਕਰਤਾ, ਕਿਸੇ ਤੋਂ 10,000 ਲੈ ਲਿਆ, ਕਿਸੇ ਤੋਂ ਪੱਠ ਦੇ ਪੈਸੇ ਲੈ ਲਏ, ਕਿਸੇ ਤੋਂ ਮੁਰਗੇ ਦੇ ਪੈਸੇ ਲੈ ਲਏ। ਇਹਨਾਂ ਨੂੰ ਪੁੱਛੋ ਵੀ ਕਿਹੜਾ ਦੇਵਤਾ ਜਿਹੜਾ ਪੱਠ ਮੰਗਦਾ ਹੈ, ਕਿਹੜਾ ਕੋਈ ਪੀਰ ਫਕੀਰ ਆ ਜਿਹੜਾ ਪੱਠ ਮੰਗਦਾ। ਜਾਂ ਤਾਂ ਇਹ ਇਹਨਾਂ ਨੇ ਖਾਣ ਦਾ ਇੱਕ ਮੁੱਦਾ ਬਣਾਇਆ, ਪਹਿਲਾਂ ਮੁਰਗਾ ਲੈ ਲਿਆ ਜਾਂ ਪੈਸੇ ਲੈ ਲਏ, ਅਤੇ ਬਾਅਦ ਵਿੱਚ ਇਹਨਾਂ ਨੇ ਮੁਰਗਾ ਵੱਢ ਕੇ, ਪੱਠ ਵੱਢ ਕੇ ਆਪ ਹੀ ਖਾ ਲੈਣੀ ਹੁੰਦੀ ਹੈ। ਨਾਲੇ ਤਾਂ ਤੁਸੀਂ ਕਰ ਰਹੇ ਇਹਨਾਂ ਨੂੰ ਮਜ਼ਬੂਤ, ਇਹਨਾਂ ਨੂੰ ਪਾਵਰਫੁੱਲ ਬਣਾ ਰਹੇ ਹੋ। ਅੱਜ ਦੇ ਸਮੇਂ ਵਿੱਚ ਪੰਜਾਬ ਸਾਡਾ ਜਿਹੜਾ ਹੜ੍ਹਾਂ ਦੇ ਨਾਲ ਡੁੱਬਿਆ ਪਿਆ। ਅੱਜ ਇਹ ਬਾਬੇ ਚੌਂਕੀਆਂ ਲਾਉਂਦੇ ਆ, ਕਈ ਲੋਕ ਤੇ ਇਹਨਾਂ ਕੋਲੇ ਜਾਂਦੇ ਵੀ ਸਾਡੀਆਂ ਫਸਲਾਂ ਨਾ ਖਰਾਬ ਹੋ ਜਾਣ, ਸਾਡੇ ਪੰਜਾਬ 'ਚ ਇਸ ਪਾਸੇ ਹੜ੍ਹ ਨਾ ਆ ਜੇ। ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ, ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਦਾ ਪ੍ਰਚਾਰ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਇਹਨਾਂ ਪਖੰਡੀਆਂ ਤੋਂ ਦੂਰ ਹੋਵੋ। ਸਾਡੇ ਜਵਾਨ ਅੱਜ ਹੜ੍ਹ ਪੀੜਤਾਂ ਨੂੰ ਸੰਭਾਲ ਰਹੇ ਹੈ, ਦੇਸ਼ ਦੀ ਸੇਵਾ ਕਰ ਰਹੇ ਹੈ। ਸਾਡੇ ਕਿਸਾਨ ਅੱਜ ਡੁੱਬੇ ਪਏ ਹੈ, ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਬਰਬਾਦ ਹੋ ਗਈ ਹੈ, ਅਤੇ ਅੱਜ ਇਹ ਬਾਬੇ ਕਰਦੇ ਆ ਐਸ਼ਾਂ, ਨਾਲੇ ਸਾਡੀਆਂ ਧੀਆਂ ਨੂੰ ਇਹ ਨਾਲ ਨਚਾਉਂਦੇ ਆ ਜਗਰਾਤਿਆਂ 'ਤੇ, ਨਾਲੇ ਇਹ ਸਾਨੂੰ ਨਸ਼ੇ ਨੂੰ ਬੜਾਵਾ ਦਿੰਦੇ ਆ ਤੇ ਨਾਲ ਹੀ ਇਹ ਸਾਡੇ ਜਿਹੜੇ ਧਰਮ ਦੇ ਨਾਂ 'ਤੇ ਸਾਨੂੰ ਲੁੱਟ ਰਹੇ ਆ, ਠੱਗ ਰਹੇ ਆ। ਸੋ ਵੀਰੋ, ਬੇਨਤੀ ਇਹੀ ਹੈ ਵੀ ਥੋੜ੍ਹਾ ਜਿਹਾ ਇਹਨਾਂ ਤੋਂ ਗੁਰੇਜ਼ ਕਰੋ, ਪਿੱਛੇ ਹਟ ਜਾਓ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਤੇ ਜਿਹੜੇ ਬਾਬੇ ਹੈਗੇ ਆ, ਇਹਨਾਂ ਨੂੰ ਬੇਨਤੀ ਆ ਵੀ ਹੁਣ ਤੁਹਾਡਾ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਜਾਣਾ ਤੇ ਆਪਦੀਆਂ ਜਿਹੜੀਆਂ ਵੀਡੀਓ ਤੁਸੀਂ ਨੈੱਟ 'ਤੇ ਚੜ੍ਹਾਉਂਦੇ ਹੋ ਤੇ ਉਹ ਤੁਸੀਂ ਬੰਦ ਕਰ ਦਿਓ ਭਾਈ, ਬਸ ਐਸ।
ਇਹ ਪ੍ਰੋਗਰਾਮ ਦਾ ਪ੍ਰਚਾਰ ਤਾਂ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ, ਤੁਹਾਨੂੰ ਹੋਰ ਕਿਉਂ ਸਵਾਲ ਖੜ੍ਹੇ ਕਰਨ ਦੀ ਲੋੜ ਪਈ?
ਵੇਖੋ ਜੀ, ਸਵਾਲ ਖੜ੍ਹੇ ਕਰਨ ਦੀ ਗੱਲ ਇਹ ਹੈ ਵੀ ਕਾਫੀ ਚਿਰ ਤੋਂ ਅਸੀਂ ਅੱਜ ਗੁਰਮਤਿ ਦਾ ਪ੍ਰਚਾਰ ਕਰਦੇ ਹਾਂ। ਉੱਥੇ ਵੀ ਮੇਰੀ ਹਰ ਸਟੇਜ 'ਤੇ ਗੱਲ ਹੁੰਦੀ ਹੈ ਵੀ ਸਿਆਣਿਆਂ ਭੂਪਿਆਂ ਤੋਂ ਬਚੋ। ਮੈਂ ਇੱਕ ਫਿਲਮ ਵੀ ਕੱਢੀ ਹੋਈ ਹੈ, ਤੁਸੀਂ YouTube 'ਤੇ ਅੰਨ੍ਹੇ ਲੋਕ ਕਦੇ ਭਰਿਓ, ਅੰਨ੍ਹੇ ਲੋਕ, ਉਹਦੇ 'ਤੇ ਫਿਲਮ ਬਣਾਈ ਹੈ 20 ਮਿੰਟ ਦੀ। ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਗ੍ਰੰਥੀਆਂ ਨੂੰ ਲੋਕੀ ਸਹਿਜ ਪਾਠ ਦੀ 3100 ਰੁਪਈਆ ਦੇ ਭੇਟਾ ਦੇ ਕੇ ਨਹੀਂ ਰਾਜੀ, ਇਹਨਾਂ ਬਾਬਿਆਂ ਨੂੰ 31-31 ਹਜ਼ਾਰ ਰੁਪਈਆ ਲੁਟਾਈ ਜਾਂਦੇ ਨੇ। ਆ ਪਿਛਲੇ ਦਿਨੀ ਅਸੀਂ ਇੱਕ ਬਾਬਾ ਫੜਿਆ, ਉਹ ਕਹਿੰਦਾ ਜੀ ਮੈਂ 31,000 ਮੈਂ ਲੈਂਦਾ ਇੱਕ ਦੀਵਾਨ ਦਾ, ਕਿਤੋਂ 70 ਵੀ ਲੈ ਲੈਂਦਾ। ਤੇ ਦੀਵਾਨ ਦੇ ਵਿੱਚ ਜਦੋਂ ਵਾਜਾਂ ਦਿੰਦੇ ਆ, ਉਹ ਸਾਰਾ ਕੁਝ ਮੰਨਿਆ, ਵਾਜਾਂ ਦਿੰਦੇ ਆ ਉਦੋਂ ਚਲੋ ਕੁਦਰਤੀ ਕਿਸੇ ਦੇ ਘਰੇ ਮਹਾਰਾਜ ਨੇ ਪੁੱਤ ਦੀ ਦਾਤ ਦੇ ਦੇਣੀ ਹੁੰਦੀ ਹੈ, ਤੇ ਜਿਹਦੇ ਪੁੱਤ ਹੋ ਗਿਆ ਜੀ ਉਹਨੂੰ ਲੱਖ ਰੁਪਈਆ ਲਾਉਂਦੇ ਆ। ਮੈਂ ਕਹਿੰਦਾ ਕਮਲਿਓ ਲੋਕੋ, ਤੁਸੀਂ ਕਿਹੜੇ ਪਾਸੇ ਤੁਰ ਪਏ ਹੋ? ਮੇਰਾ ਹਰ ਸਟੇਜ 'ਤੇ, ਅੱਜ ਵੀ ਅਸੀਂ ਕੀਰਤਨ ਕੀਤਾ ਡੈਥ ਭੋਗ 'ਤੇ, ਉੱਥੇ ਵੀ ਅਸੀਂ ਗੱਲ ਕੀਤੀ ਹੈ, ਹਰ ਸਟੇਜ 'ਤੇ ਅਸੀਂ ਕਰਦੇ ਆ ਰਹੇ ਹਾਂ, ਪਰ ਇਹਨਾਂ ਲੋਕਾਂ ਨੂੰ ਨੱਥ ਪਾਉਣ ਦਾ ਸਮਾਂ ਆ ਗਿਆ, ਕਿਉਂਕਿ ਇਹ ਜ਼ਿਆਦਾ ਹੀ ਹੁਣ ਸੋਸ਼ਲ ਮੀਡੀਆ 'ਤੇ ਜਿਹੜੇ ਡਾਕਟਰ ਵੀ ਬਣੇ ਹੋਏ ਆ, ਚੰਡੀਗੜ੍ਹ ਦੇ ਡਾਕਟਰ ਫੇਲ ਕਰਤੇ ਕਈ ਬਾਬਿਆਂ ਨੇ, ਆ ਮੋਗੇ ਵਾਲੇ ਨੇ, ਤੇ ਹੋਰ ਜਿਹੜੇ ਬਾਬੇ ਹੈਗੇ ਆ, ਕਈਆਂ ਨੇ ਪੱਗਾਂ ਬੰਨ੍ਹੀਆਂ, ਕਲਗੀਆਂ ਲਾਈਆਂ ਤੇ ਉਹ ਦੇਵੀ ਦੇਵਤਿਆਂ ਦੀਆਂ ਪਿੱਛੇ ਮੂਰਤਾਂ ਲਾ ਕੇ ਉੱਥੇ ਬੈਠੇ ਹੋਏ ਆ। ਮੈਨੂੰ ਤੇ ਐਡਰੈਸ ਨਹੀਂ ਮਿਲ ਰਿਹਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਮੇਰਾ ਮੋਬਾਇਲ ਨੰਬਰ ਜਿਹੜਾ 8146841940, ਜਿਹੜੇ ਵੱਡੇ ਵੱਡੇ ਬਾਬੇ ਲੋਕਾਂ ਨੂੰ ਕਰਮ ਕਾਂਡਾਂ 'ਚ ਪਾ ਰਹੇ ਆ, ਤੇ ਉਹਨਾਂ ਦਾ ਜਿਹੜਾ ਸਾਨੂੰ ਕੰਟੈਕਟ ਦਿਓ ਤੇ ਸਾਡੇ ਨਾਲ ਚੱਲੋ। ਲੋਕਾਂ ਦੀ ਸ਼ਕਤੀ ਵੱਡੀ ਹੈ, ਅਸੀਂ ਤੁਹਾਡੇ ਨਾਲ ਹਾਂ ਤੇ ਆਪਾਂ ਇਸ ਕੂੜ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਬਰਖਾਸਤ ਕਰੀਏ।
ਉਹਨਾਂ ਤੋਂ ਸਵਾਲਾਂ ਦੇ ਤੁਸੀਂ ਜਵਾਬ ਲਓਗੇ ਜਾਂ ਆਪਦੇ ਨਾਲ ਤੁਸੀਂ ਕੋਈ ਉਹ ਬੰਦੇ ਲੈ ਕੇ ਜਾਓਗੇ ਜਿਨ੍ਹਾਂ ਨੇ ਇਲਾਜ ਕਰਵਾਉਣਾ ਹੈ, ਉਹਨਾਂ ਨੂੰ ਕਹੋਗੇ ਵੀ ਇਹਨਾਂ ਦਾ ਇਲਾਜ ਕਰਕੇ ਦਿਓ, ਫਿਰ ਅਸੀਂ ਸੰਤੁਸ਼ਟ ਹੋਵਾਂਗੇ?
ਨਹੀਂ, ਜੇ ਸਵਾਲਾਂ ਦੇ ਜਵਾਬ ਹੀ ਮਿਲ ਗਏ, ਵੇਖੋ ਹਰ ਗੱਦੀ 'ਤੇ ਇਹੀ ਸਿਸਟਮ ਹੈ, ਹਰ ਗੱਦੀ 'ਤੇ ਉਹਨਾਂ ਨੇ ਸਿਰ ਘੁਮਾ ਕੇ ਕਹਿਣਾ ਮੇਰੇ 'ਚ ਦੇਵਤਾ ਪ੍ਰਗਟ ਹੋ ਗਿਆ ਜੀ, ਕਿਸੇ ਨੇ ਜੀਭ ਕੱਢ ਲੈਣੀ ਹੈ। ਆ ਇੱਥੋਂ ਰਾਊ ਵਾਲੇ ਦਾ ਇੱਕ ਸੁੱਖੀ, ਉਹ ਸ਼ਿਵਰੀ ਮਹੰਤ ਬਣਿਆ, ਇੱਕ ਹੁੰਦਾ ਕੁੰਸੀ ਮਹੰਤ, ਉਹ ਤਾਂ ਚਲੋ ਕੁਦਰਤ ਦੀ ਰਚਨਾ ਜੋ ਪਰਮਾਤਮਾ ਨੇ ਪੈਦਾ ਕੀਤੇ। ਇੱਕ ਜਿਹੜੇ ਆਪਦੇ ਗੁਪਤ ਅੰਗ ਕਟਾ ਕੇ ਅਤੇ ਉਹ ਸ਼ਿਵਰੀ ਮਹੰਤ ਬਣਦੇ ਆ, ਅਤੇ ਉਹ ਕਹਿੰਦਾ ਜੀ ਮੇਰੇ 'ਚ ਪੀਰ ਆਉਂਦਾ, ਮੇਰੇ 'ਚ ਦੇਵਤਾ। ਪਿਛਲੇ ਦਿਨੀਂ ਉਹ ਹੱਥ 'ਚ ਚਿਮਟਾ ਫੜਿਆ ਅਤੇ ਉਹ ਨਾਚ ਗਾਣੇ ਕਰਦੇ ਦਾ ਪਜਾਮਾ ਖੁੱਲ੍ਹ ਗਿਆ ਜੀ। ਇਸ ਗੱਲ ਤੋਂ ਇਹ ਮੁਨਕਰ ਨਹੀਂ ਵੀ ਸਾਰੀਆਂ ਗੱਦੀਆਂ 'ਤੇ ਆਹੀ ਕੁਛ ਹੁੰਦਾ। ਸਾਡੇ ਚਾਰ ਕੁ ਸਵਾਲ ਹੈ, ਜੇ ਤਾਂ ਸਾਡੇ ਸਵਾਲਾਂ ਦਾ ਜਵਾਬ ਦੇਣਗੇ, ਇਕੱਲਾ ਜਵਾਬ ਨਹੀਂ, ਸਾਨੂੰ ਪ੍ਰੈਕਟੀਕਲ ਕਰਕੇ ਦੇਣਗੇ। ਵੱਸ ਵਿੱਚ ਵੀ ਅਸੀਂ ਇੱਕ ਜਣੇ ਨੂੰ ਕਰਾਉਣਾ ਨਾਲ ਦੀ ਨਾਲ ਹੀ, ਅਤੇ ਚਾਨਣਾ ਕਰਾ ਕੇ ਅਸੀਂ ਬੰਦੀ ਸਿੱਖ ਵੀ ਰਿਹਾ ਪੁੱਛਣੇ ਕਦੋਂ ਹੋਣਗੇ, ਅਤੇ ਬੇਅਦਬੀ ਕਰਨ ਵਾਲੇ ਦੋਸ਼ੀ ਕਦੋਂ ਫੜੇ ਜਾਣਗੇ ਜਾਂ ਕਿਹੜੇ ਫੜੇ ਗਏ, ਅਸੀਂ ਕਿੱਥੋਂ ਆਏ ਹਾਂ, ਇਹੋ ਜਿਹੇ ਸਵਾਲ ਹੋਣਗੇ। ਜੇ ਤਾਂ ਇਹ ਸਵਾਲਾਂ ਦੇ ਜਵਾਬ ਦਿੰਦੇ ਆ, ਫਿਰ ਤਾਂ ਇਹ ਆਪਦੀ ਸੇਵਾ ਕਰਨ ਦੇ ਹੱਕਦਾਰ ਹੋਣਗੇ, ਅਤੇ ਜੇ ਇਹ ਜਵਾਬ ਨਹੀਂ ਦਿੰਦੇ ਤਾਂ ਇਹ ਆਪਦਾ ਡੰਡਾ ਜਿਹੜਾ ਹੈਗਾ ਜੁੱਲੀ ਬਿਸਤਰਾ ਚੱਕਣ ਜੀ। ਬਸ ਇਹੀ ਹੈ ਸਾਡਾ।
ਜਿਹੜੀ ਉੱਥੇ ਸੰਗਤ ਉਹਨਾਂ ਕੋਲ ਪਹੁੰਚਦੀ ਹੈ, ਕਿਤੇ ਨਾ ਕਿਤੇ ਜੇ ਕੋਈ ਡਾਕਟਰਾਂ ਤੋਂ, ਵੱਡੇ ਵੱਡੇ ਡਾਕਟਰਾਂ ਤੋਂ ਇਲਾਜ ਕਰਵਾਉਂਦੇ ਆ, ਉੱਥੋਂ ਉਹਨਾਂ ਦਾ ਇਲਾਜ ਨਹੀਂ ਹੁੰਦਾ ਗਾ, ਸਹੀ ਨਹੀਂ ਹੁੰਦੇ ਗੇ। ਹੋ ਸਕਦਾ ਉੱਥੇ ਜਾ ਕੇ ਇਹਨਾਂ ਕੋਲ ਜਾ ਕੇ ਸਹੀ ਹੋ ਜਾਂਦੇ ਆ, ਅਤੇ ਉਹ ਸੰਗਤ ਨੂੰ ਫਿਰ ਤੁਸੀਂ ਕੀ
ਮੈਂ ਜੀ ਆਹ ਪਿਛਲੇ ਦਿਨੀਂ ਆਹ ਚਰਚ ਵਾਲਿਆਂ ਦਾ ਮਸਲਾ ਵੀ ਹੈ, ਚਰਚ ਵਾਲੇ ਵੀ ਵਿੱਚ ਹੀ ਅਸੀਂ ਲਵਾਂਗੇ ਬਾਈਬਲ, ਅਤੇ ਜਿਹੜੇ ਇਹਨਾਂ ਦੇ ਗੁਰੂ ਹੋਏ ਆ ਸਤਿਕਾਰਯੋਗ ਆ, ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ, ਪਰ ਉਹਨਾਂ ਦੇ ਨਾਂ 'ਤੇ ਇਹਨਾਂ ਨੇ ਵੀ ਠੱਗ ਠੱਕਾ ਚਲਾਇਆ ਵੀ ਲੂਲੇ ਲੰਗੜਿਆਂ ਨੂੰ ਤੁਰਨ ਲਾ ਦਿੰਦੇ ਆ। ਆਹ ਸਾਡਾ ਇੱਕ ਕੁਲਦੀਪ ਸਿੰਘ ਸੁਨਿਆਰਾ ਵੀਰ ਆ ਇੱਥੋਂ ਮਚਾਕੀ ਮੱਲ ਸਿੰਘ, ਉਹਨਾਂ ਦੀ ਦੁਕਾਨ ਹੈ ਅਤੇ ਫੈਡਰੇਸ਼ਨ ਦੇ ਵਿੱਚ। ਇੱਕ ਦਿਨ ਮੈਂ ਉਹਦੇ ਨਾਲ ਬੈਠਾ ਅਤੇ ਮੈਂ ਉਹਨੂੰ ਕਿਹਾ ਵੀ ਚਰਚ ਵਾਲੇ ਪਾਸਟਰ ਨਾਲ ਅਸੀਂ ਗੱਲ ਕੀਤੀ ਫਿਰੋਜ਼ਪੁਰ ਵਾਲੇ ਨਾਲ, ਮੈਂ ਕਿਹਾ ਵੀ ਸਾਡਾ ਬੰਦਾ ਹੈਂਡੀਕੈਪਟ ਹੈ ਅਤੇ ਤੁਸੀਂ ਇਹਨੂੰ ਤੋਰ ਦਿਓ ਅਤੇ ਅਸੀਂ ਸਾਰੀ ਸੰਗਤ ਸਾਰੇ ਸਿੱਖ ਤੁਹਾਡੇ ਨਾਲ ਤੋਰ ਦਾਂਗੇ। ਉਹ ਫੋਨ ਹੀ ਕੱਟ ਗਿਆ। ਫੋਨ ਕੱਟ ਲਓਗੇ, ਆਪਦੇ ਕੋਲੇ ਆਉਣ ਤੋਂ ਨਹੀਂ ਸਾਨੂੰ ਰੋਕ ਸਕਦੇ, ਆਵਾਂਗੇ, ਚੜ੍ਹ ਕੇ ਆਵਾਂਗੇ। ਜਾਂ ਤਾਂ ਸਾਨੂੰ ਪ੍ਰੈਕਟੀਕਲ ਕਰਕੇ ਦੇਣਾ, ਅਸੀਂ ਇੱਕ ਅੱਧਾ ਨਾਲ ਲੂਲਾ ਲੰਗੜਾ ਬੰਦਾ ਵੀ ਕੋਈ ਲੈ ਜਾਇਆ ਕਰਾਂਗੇ ਵਿਚਾਰਾ, ਅਤੇ ਜਿਹਦੇ ਕੋਈ ਬਿਮਾਰੀ ਰੋਗ ਹੋਵੇ ਉਹਨੂੰ ਵੀ ਨਾਲ ਹੀ ਗੱਡੀ 'ਚ ਪਾ ਲਿਆ ਕਰਾਂਗੇ, ਇੱਕ ਐਂਬੂਲੈਂਸ ਨਾਲ ਰੱਖ ਲਾਂਗੇ ਵੀ ਇਹਨੂੰ ਸਹੀ ਕਰ, ਨਹੀਂ ਕਰਨਾ ਤਾਂ ਠੱਗ ਠੱਕਾ ਬੰਦ ਕਰ, ਵੀ ਕਹਿ ਵੀ ਮੈਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਜੀ ਨਹੀਂ, ਇਸ ਤਰ੍ਹਾਂ ਬਾਬਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ, ਨਹੀਂ ਉਹ ਪ੍ਰੈਕਟੀਕਲੀ ਕਰਵਾ ਕੇ ਦਿਖਾਉਂਦੇ ਹਨਾ,
ਫਿਰ ਤਾਂ ਠੱਗ ਠੱਕਾ ਹੀ ਹੈ ਜੀ। ਫਿਰ ਤਾਂ ਨਾ ਤਾਂ ਤੁਸੀਂ ਮੁਨਕਰ ਹੋ ਅਤੇ ਨਾ ਸੰਗਤ ਮੁਨਕਰ ਹੈ ਨਾ। ਉਹ ਤਾਂ ਤੁਸੀਂ ਲੋਕਾਂ ਦੇ ਵਿੱਚ ਅੱਗੇ ਲੋਕਾਂ ਨੂੰ ਜਾਗਰਤ ਤੁਹਾਡੇ ਮੀਡੀਆ ਰਾਹੀਂ ਲੋਕਾਂ ਨੇ ਹੋਣਾ ਵੀ ਇਹ ਸਭ ਜੀ ਜਿਹੜਾ ਊਤ ਪਤੰਗ ਹੈ, ਜਿਹੜਾ ਵੀ ਇੱਥੇ ਕਹਿੰਦੇ ਆ ਵੀ ਮੇਰੇ ਆਹ ਫਲਾਨੇ ਦੇ ਪੁੱਤ ਨਹੀਂ ਹੁੰਦਾ ਜੀ, ਫਲਾਨੇ ਦੇ ਬੱਚਾ ਨਹੀਂ ਸੀ ਹੁੰਦਾ, ਫਲਾਨਾ ਕੈਂਸਰ ਨਾਲ ਲੜ ਰਿਹਾ ਜੀ, ਫਲਾਨਾ ਫਲਾਨੀ ਬਿਮਾਰੀ ਨਾਲ ਲੜ ਰਿਹਾ ਜੀ, ਇੱਥੇ ਆ ਕੇ 5 ਮਿੰਟਾਂ 'ਚ ਠੀਕ ਹੋ ਗਿਆ। 15-15 ਸਾਲ ਦੇ ਜਿਹੜੇ ਮੰਜਿਆਂ 'ਤੇ ਪਏ ਰੋਗੀ ਹੈ ਉਹ ਵਿਲਕ ਰਹੇ ਹੈ। ਅਸੀਂ ਉਹੀ ਰੋਗੀ ਲੈ ਕੇ ਜਾਣੇ ਆ ਜਿੱਥੇ ਜਿੱਥੇ ਜਿਹੜੇ ਬਾਬੇ ਠੀਕ ਕਰਦੇ, ਲੈ ਵੀ ਠੀਕ ਕਰਦੇ ਇਹਨੂੰ।
ਇਸ ਚੀਜ਼ ਵੱਲ ਧਿਆਨ ਕਿਹਨੂੰ ਦੇਣਾ ਚਾਹੀਦਾ ਹੈ? ਸੰਗਤ ਨੂੰ ਜਿਹੜੇ ਇੱਥੇ ਪਹੁੰਚਦੇ ਉਹਨਾਂ ਨੂੰ ਦੇਣਾ ਚਾਹੀਦਾ, ਸਰਕਾਰਾਂ ਨੂੰ ਦੇਣਾ ਚਾਹੀਦਾ ਜਾਂ ਤਮਾਮ ਧਰਮਾਂ ਦੇ ਲੋਕਾਂ ਨੂੰ ਦੇਣਾ ਚਾਹੀਦਾ?
ਨਹੀਂ, ਸਭ ਤੋਂ ਵੱਡਾ ਤਾਂ ਵੇਖੋ ਜੀ, ਸਾਡੇ ਸਿੱਖਾਂ ਨੇ, ਸਾਡੇ SGPC ਨੇ ਸਾਡੀ ਕੌਮ ਦਾ ਘਾਣ ਕੀਤਾ, ਕਰਵਾਇਆ, ਬਾਦਲ ਪਰਿਵਾਰ ਨੇ ਵੱਡਾ, ਇਹਦੇ ਵਿੱਚ ਕੋਈ ਮੁਨਕਰ ਨਹੀਂ। SGPC ਸਾਡੇ ਹਰ ਜ਼ਿਲ੍ਹੇ ਵਿੱਚ ਆ, ਮੈਨੂੰ ਲੱਗਦਾ 22 ਜ਼ਿਲ੍ਹੇ ਆਪਣੇ ਪੰਜਾਬ ਦੇ, 22 ਜ਼ਿਲ੍ਹਿਆਂ ਦੇ ਵਿੱਚ ਜੇ 22 ਸਕੂਲ ਖੋਲ੍ਹ ਦਿੰਦੇ ਵੀ ਜਿਹੜਾ ਬੱਚਾ ਸਿੱਖੀ ਦੇ ਵਿੱਚ ਸੰਪੂਰਨ ਹੋ ਕੇ ਪੜ੍ਹੂਗਾ ਉਹਦੀਆਂ ਅਸੀਂ ਫੀਸਾਂ ਕਿਤਾਬਾਂ ਫ੍ਰੀ ਕਰਾਂਗੇ, ਤਾਂ ਮੈਨੂੰ ਲੱਗਦਾ ਹੀ ਨਹੀਂ ਵੀ ਲੋਕੀ ਡੇਰਾਵਾਦ ਨਾਲ ਜੁੜਦੇ ਜਾਂ ਲੋਕੀ ਇਹਨਾਂ ਪਖੰਡੀਆਂ ਸਾਧਾਂ ਕੋਲੇ ਜਾਂਦੇ। ਜੇ ਪੰਜਾਬ ਸਟੇਟ ਹੈ, ਸੂਬਾ, ਇਹਦੇ ਵਿੱਚ ਜੇ 2-3 ਹਸਪਤਾਲ ਵੀ ਫ੍ਰੀ ਇਲਾਜ ਵਾਲੇ ਖੋਲ੍ਹ ਦੇਣ ਵੀ ਕੋਈ ਵੀ ਸਿੱਖ ਭਰਾ ਅੰਮ੍ਰਿਤਧਾਰੀ ਗੁਰਸਿੱਖ ਇੱਥੇ ਆ ਕੇ ਇਲਾਜ ਕਰਾਵੇ ਉਹਦਾ ਫ੍ਰੀ ਹੈ, ਅਤੇ ਲੋਕੀ ਇਹਨਾਂ ਪਾਸੇ ਜਾਂਦੇ ਹੀ ਨਹੀਂ। SGPC ਦਾ ਵੱਡਾ ਰੋਲ ਹੈ। ਉਸ ਤੋਂ ਬਾਅਦ ਸਾਡੇ ਲੋਕ ਜਿਹੜੇ ਅਨਪੜ੍ਹਤਾ ਹੈ, ਅਨਪੜ੍ਹਤਾ ਨੇ ਸਾਡੇ ਲੋਕਾਂ ਨੂੰ ਜਿਹੜਾ ਇਸ ਰਾਹ ਪਾਇਆ ਹੋਇਆ। ਅਤੇ ਉਹ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਭੇਡਾਂ ਮੁੰਨੀਆਂ ਨਹੀਂ ਜਾ ਸਕਦੀਆਂ, ਮਨਾਈਆਂ ਜਾਂਦੀਆਂ ਖਣੀ ਇੱਦਾਂ। ਅਤੇ ਇਹ ਹਾਲ ਹੈ ਵੀ ਇਸ ਕਰਕੇ ਆਪਾਂ ਨੂੰ ਆਪ ਨੂੰ ਧਿਆਨ ਦੇਣ ਦੀ ਲੋੜ ਆ। ਆਪਾਂ ਸਾਰੇ ਸਿਆਣੇ ਆ, ਹਰ ਘਰ ਵਿੱਚ ਆਪ ਹੀ ਸਾਰੇ ਸਿਆਣੇ ਆ, ਸਾਰੇ ਸਿਆਣਪ ਤੋਂ ਕੰਮ ਲਈਏ ਅਤੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ ਅਤੇ ਹਿੰਦੂ ਧਰਮ ਦਾ ਵੀ ਸਤਿਕਾਰ ਕਰੀਏ। ਦੇਵੀ ਦੇਵਤਿਆਂ ਉਹਨਾਂ ਦੀ ਰਮਾਇਣ ਹੈ, ਬਾਈਬਲ ਹੈ ਔਰ ਉਹ ਜਿਹੜਾ ਕੁਰਾਨ ਸ਼ਰੀਫ ਦੋ ਗ੍ਰੰਥ ਲਿਖੇ ਹੈ ਮੁਹੰਮਦ ਸਾਹਿਬ ਨੇ, ਉਹਨਾਂ ਨੂੰ ਪੜ੍ਹ ਕੇ ਉਹਨਾਂ ਤੋਂ ਗਿਆਨ ਲੈ ਕੇ ਉਹਨਾਂ ਦੀ ਮੰਨੀਏ। ਗੁਰੂ ਗ੍ਰੰਥ ਸਾਹਿਬ ਜੀ ਦੀ ਜਾਂ ਕੋਈ ਵੀ ਧਰਮ ਦੀ ਪੋਥੀ ਜਾਂ ਗ੍ਰੰਥ ਹੈ, ਉਹਨਾਂ ਦੀ ਮੰਨੀਏ ਅਤੇ ਆਪਾਂ ਇਸ ਅਗਿਆਨਤਾ ਤੋਂ ਜਿਹੜਾ ਨਿਕਲ ਸਕਦੇ।